ਜੋਗਿੰਦਰ ਸਿੰਘ ਉਗਰਾਹਾਂ ਹੈਗੇ ਨੇ। ਉਗਰਾਹਾਂ ਸਾਹਿਬ, ਕੀ ਜਿਹੜਾ ਕਿ ਹੁਣ ਸਿਨੈਰੀਓ ਕੀ ਹੈਗਾ, ਮੀਟਿੰਗ ਦਾ ਕੀ ਜਿਹੜੀ ਗੱਲਬਾਤ ਹੋਈ ਹੈ ਜੀ?
ਮੀਟਿੰਗ ਖੇਤੀ ਨੀਤੀ ਤੇ ਗੱਲ ਹੋਈ ਆ, ਜਿੰਨੇ ਅਸੀਂ ਉਹ ਮੰਗ ਪੱਤਰ ਦਿੱਤਾ, ਉਹ ਸਾਰੀਆਂ ਮੰਗਾਂ ਤੇ ਗੱਲਬਾਤ ਹੋਈ ਆ। ਉਹਨਾਂ ਨੇ ਸਾਨੂੰ ਕੁਝ ਜਵਾਬ ਦਿੱਤੇ ਨੇ। ਅਸੀਂ ਮੰਗ ਕੀਤੀ ਆ ਵੀ ਤੁਸੀਂ ਆਪਦਾ ਖੇਤੀ ਖਰੜਾ ਦਿਓ ਸਾਨੂੰ। ਉਹ ਸਾਨੂੰ 30 ਤਰੀਕ ਤੱਕ ਉਹਨਾਂ ਨੇ ਖਰੜਾ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ, 30 ਸਤੰਬਰ ਤੱਕ।
ਨਹੀਂ, ਜੇਕਰ ਅਸੀਂ ਗੱਲ ਕਰੀਏ ਹੁਣ ਲਗਭਗ 5 ਦਿਨ ਤੁਹਾਡੇ ਕੋਲ ਸਮਾਂ ਮੰਗਿਆ ਗਿਆ ਸੀ, ਤੁਹਾਨੂੰ ਲੱਗਿਆ ਕਿ ਉਹਨਾਂ 5 ਦਿਨਾਂ ਦੇ ਵਿੱਚ ਸਰਕਾਰ ਕਿਤੇ ਨਾ ਕਿਤੇ ਝੁਕੀ ਹੈ ਜਾਂ ਕੋਈ ਜਿਹੜੀ ਸਰਕਾਰ ਕਿਸਾਨਾਂ ਦੀ ਜਾਇਜ਼ ਮੰਗਾਂ ਹੈਗੀਆਂ ਨੇ ਮੰਨਣ ਨੂੰ ਤਿਆਰ ਹੋਈ ਹੈ?
ਦੇਖੋ, ਸਰਕਾਰਾਂ ਕਿਤੋਂ ਝੁਕਦੀਆਂ ਹੁੰਦੀਆਂ ਨੇ ਜੀ, ਸਰਕਾਰਾਂ ਤਾਂ ਸਰਕਾਰਾਂ ਹੁੰਦੀਆਂ ਨੇ। ਅਸੀਂ ਕੌਣ ਆ ਸਰਕਾਰ ਨੂੰ ਝੁਕਾਉਣ ਵਾਲੇ? ਸਰਕਾਰ ਨੇ ਮੰਨ ਲਈ, ਅਸੀਂ ਨਹੀਂ ਕਹਾਂਗੇ ਵੀ ਅਸੀਂ ਨੇ ਗਰਦਨ ਤੇ ਗੋਡਾ ਧਰ ਕੇ ਮਨਾ ਲਿਆ ਜਾਂ ਅਸੀਂ ਸਰਕਾਰ ਨੂੰ ਝੁਕਾ ਲਿਆ, ਇਹ ਨਹੀਂ ਅਸੀਂ ਕਹਿਣ ਦੀ ਲੋੜ। ਸਰਕਾਰ ਨੇ ਸਾਡੀ ਗੱਲ, ਅਸੀਂ ਸਰਕਾਰ ਕੋਲ ਇੰਟਰੋਡਿਊਸ ਕੀਤੀ, ਆਪਦੀ ਮੰਗ ਪੱਤਰ ਭੇਜਿਆ, ਸਰਕਾਰ ਨੇ ਸਾਨੂੰ ਸੱਦਾ ਦਿੱਤਾ, ਅਸੀਂ ਗਏ, ਗੱਲਬਾਤ ਤੇ ਸਾਡੀ ਸਹਿਮਤੀ ਹੋ ਗਈ, ਅਸੀਂ ਉਠਾ ਲਿਆ।
ਨਹੀਂ, ਅੰਦੋਲਨ ਹੁੰਦਾ ਝੁਕਾਉਣ ਵਾਸਤੇ ਹੁੰਦਾ, ਤੁਸੀਂ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇੱਕ ਡਰ ਬਣਾਉਣਾ ਹੁੰਦਾ ਹੈ, ਇਹੀ ਮਕਸਦ ਹੁੰਦਾ ਹੈ।
ਦੇਖੋ ਸਰ, ਇਹਨੂੰ ਅਸੀਂ ਫਿਰ ਅਸੀਂ ਕਹੀਏ ਵੀ ਝੁਕਾ ਲਿਆ, ਵੀ ਅਸੀਂ ਬਹੁਤ ਤਕੜੇ ਹੋ ਗਏ ਸਰਕਾਰ ਨਾਲ, ਇਹ ਨਹੀਂ। ਵੈਸੇ ਸਰਕਾਰਾਂ ਜਨਤਾ ਦੀ ਅੰਦੋਲਨ ਦੀ ਗੱਲ ਨੂੰ ਜੇ ਅਗਲਾ ਸਮਝਦਾ ਵੀ ਜਨਤਾ ਬਹੁਤ ਵੱਡੀ ਹੁੰਦੀ ਹੈ, ਉਹ ਮੁੱਖ ਮੰਤਰੀ ਹੈ, ਜਨਤਾ ਨੇ ਮੁੱਖ ਮੰਤਰੀ ਬਣਾਇਆ ਨਾ, ਜੇ ਉਹਨਾਂ ਦੇ ਮੂਹਰੇ ਝੁਕਣ ਝੁਕਾਉਣ ਦਾ ਤਾਂ ਸਵਾਲ ਹੀ ਨਹੀਂ ਹੁੰਦਾ। ਜੇ ਉਹਨਾਂ ਦੀ ਗੱਲ ਨੂੰ ਉਹਨਾਂ ਨੇ ਮੰਨ ਲਿਆ, ਪ੍ਰਵਾਨ ਕਰ ਲਿਆ ਵੀ ਤੁਹਾਡੀ ਗੱਲ ਠੀਕ ਹੈ, ਮੈਂ ਇਹਨੂੰ ਕਰੂੰਗਾ, ਇਹ ਵਡੱਪਣ ਹੈ, ਇਹ ਚੰਗੀ ਗੱਲ।
ਉਗਰਾਹਾਂ ਸਾਹਿਬ, ਮੁੱਖ ਮੰਗਾਂ ਜਿਹੜੀਆਂ ਕੁਛ ਜਿਹੜੀਆਂ, ਚਲੋ ਲੰਬੀ ਗੱਲਬਾਤ ਨਹੀਂ, ਕੁਛ ਜਿਹੜੀ ਮੁੱਖ ਮੰਗਾਂ ਜਿਹੜੀਆਂ ਹੈਗੀਆਂ ਜਿੰਨਾ ਬਿਨਾਂ ਕਿਸਾਨਾਂ ਦਾ ਨਹੀਂ ਸਰਦਾ, ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਦੇਖੋ ਸਰ, ਮੁੱਖ ਮੰਗ ਖੇਤੀ ਨੀਤੀ ਦੇ ਵਿੱਚ ਸਾਰੀਆਂ ਮੁੱਖ ਹੀ ਆ ਜਾਂਦੀਆਂ ਨੇ। ਕਰਜ਼ੇ ਵਾਲੀ ਨੀਤੀ, ਪਾਣੀ ਵਾਲੀ ਨੀਤੀ, ਜ਼ਮੀਨਾਂ ਵਾਲੀ ਨੀਤੀ, ਰੁਜ਼ਗਾਰ ਵਾਲੀ ਨੀਤੀ, ਨਸ਼ਿਆਂ ਵਾਲੀ ਨੀਤੀ, ਖੁਦਕੁਸ਼ੀਆਂ ਵਾਲੀ ਨੀਤੀ, ਕੋਈ ਰਹਿੰਦੀ ਨਹੀਂ ਬਾਕੀ ਇਹ ਗੱਲ ਜਿਹੜੀ ਉਹ ਖੇਤੀ ਨੀਤੀ ਦੇ ਵਿੱਚ ਨਹੀਂ ਆਉਂਦੀ। ਇਸ ਕਰਕੇ ਵੱਡਾ ਖੇਤਰ ਹੈ ਇਹਦਾ, ਵੱਡਾ ਘੇਰਾ ਹੈ, ਤੇ ਜੇ ਅਸੀਂ ਉਹਨੂੰ ਲਾਗੂ ਕਰਾਉਣ 'ਚ ਕਾਮਯਾਬ ਹੋ ਜਾਂਦੇ ਹਾਂ, ਜੇ ਉਹਨੂੰ ਇੰਪਲੀਮੈਂਟ ਕਰਾਉਣ 'ਚ ਕਾਮਯਾਬ ਹੁੰਦੇ ਹਾਂ, ਬਣਾਉਣ 'ਚ ਵੀ ਕਾਮਯਾਬ ਹੋ ਜਾਂਦੇ ਹਾਂ। ਸਾਡੇ ਵਾਸਤੇ ਇਹੀ ਵੱਡੀ ਗੱਲ ਹੈ ਵੀ ਸਰਕਾਰ ਤਿਆਰ ਤਾਂ ਹੋਈ ਨਾ ਬਣਾਉਣ ਵਾਸਤੇ,
ਮਤਲਬ ਤਿਆਰ ਹੋਈ ਹੈ ਸਰਕਾਰ, ਪਰ ਸੈਂਟਰ ਸਰਕਾਰ ਨਾਲ ਤਾਂ ਜ਼ਰੂਰੀ ਹੈਗਾ ਨਾ, ਇਕੱਲੀ ਪੰਜਾਬ ਸਰਕਾਰ ਨਹੀਂ ਇਹਨਾਂ ਚੀਜ਼ਾਂ ਇੰਪਲੀਮੈਂਟ ਕਰ ਸਕਦੀ, ਕਿਉਂਕਿ ਬਜਟ ਦੀ ਬਹੁਤ ਵੱਡੀ ਜ਼ਰੂਰਤ।
ਤਿਆਰ ਹੋਈ ਆ, ਜੇ ਬਣਾਊ ਕਿ ਨਹੀਂ ਬਣਾਊ। ਸਰ, ਐਗਰੀਕਲਚਰ ਖੇਤਰ ਹੈ ਜਿਹੜਾ, ਇਹ ਸਟੇਟ ਸਬਜੈਕਟ ਆ। ਹਰ ਸਟੇਟ ਦੀ ਖੇਤੀ ਨੀਤੀ ਵੱਖਰੀ ਬਣਦੀ ਹੁੰਦੀ ਹੈ, ਕਿਉਂਕਿ ਇਹਦੇ 'ਚ ਅਸੀਂ ਕੇਂਦਰ ਦਾ ਨਹੀਂ ਰੋਲ ਕਰ ਸਕਦੇ। ਖੇਤੀ ਇਹ ਨੀਤੀ ਇਹ ਬਣਾਉਣਗੇ, ਜਦੋਂ ਕਿਤੇ ਬਜਟ ਦਾ ਸਵਾਲ ਆਇਆ ਉਦੋਂ ਦੇਖਾਂਗੇ। ਜੇ ਸਰਕਾਰ ਕਹੂਗੀ ਸਾਡੇ ਕੋਲ ਬਜਟ ਨਹੀਂ, ਬਜਟ ਦਾ ਪ੍ਰਬੰਧ ਕਰੋ, ਉਹ ਸਵਾਲ ਵੀ ਉਹ ਵੀ ਸਾਡੇ ਕੋਲ ਜਵਾਬ ਹੈਗੇ ਆ।
ਨਾ ਹੀ ਜਿਹੜੇ ਪ੍ਰੋਜੈਕਟ ਨੈਸ਼ਨਲ ਜਿਹੜੇ ਪ੍ਰੋਜੈਕਟ ਨਿਕਲ ਰਹੇ ਨੇ, ਹਾਈਵੇ ਨਿਕਲ ਰਹੇ ਨੇ, ਜਿਹੜੇ ਸਰਕਾਰ ਨੂੰ ਜਿਹੜੇ ਲੋਕ ਕਿਸਾਨ ਨਹੀਂ ਆਪਦੀ ਜਗ੍ਹਾ ਦੇ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਰੋਲਾ ਕੀ ਹੈਗਾ? ਪੈਸੇ ਦਾ ਰੋਲਾ ਹੈਗਾ?
ਦੇਖੋ ਸਰ, ਤੁਹਾਡੀ ਚੀਜ਼ ਨੂੰ ਮੈਂ ਖਰੀਦਣਾ ਚਾਹਾਂ ਤਾਂ ਮੁੱਲ ਤਾਂ ਤੁਹਾਡਾ ਹੋਣਾ ਚਾਹੀਦਾ ਨਾ। ਤੁਸੀਂ ਪਹਿਲੀ ਗੱਲ ਤਾਂ ਵੇਚਣੀ ਆ ਕਿ ਨਹੀਂ ਵੇਚਣੀ, ਮੈਨੂੰ ਲੋੜ ਹੈ। ਜਦੋਂ ਫਿਰ ਮੈਨੂੰ ਲੋੜ ਹੈ, ਤੁਸੀਂ ਵੇਚਣੀ ਨਹੀਂ, ਮੈਂ ਤਾਂ ਜੇ ਹੁਣ ਤੁਹਾਡੀ ਮੂੰਹ ਮੰਗੀ ਕੀਮਤ ਹੀ ਦੇਊਂਗਾ ਤਾਂ ਹੀ ਦੇਵਾਂਗੇ ਤੁਸੀਂ ਮੈਨੂੰ। ਇਸ ਕਰਕੇ ਸਰਕਾਰ ਨੂੰ ਕਿਤੇ ਵੀ ਧੱਕਾ ਨਹੀਂ ਕਰਨਾ ਚਾਹੀਦਾ।
ਕਿਸਾਨਾਂ ਦੀਆਂ ਮੰਗਾਂ ਜਿਹੜੀਆਂ, ਕਿਸਾਨਾਂ ਦੀ ਕੀਮਤ, ਜਿਹੜੀ ਕੀਮਤ ਮੰਗਦੇ ਨੇ ਉਹ ਕੀਮਤ ਦੇਣੀ ਚਾਹੀਦੀ।
ਪਰ ਮੋਦੀ ਸਾਹਿਬ ਇਹ ਕਹਿੰਦੇ ਨੇ ਕਿ ਹੁਣ ਖੁਦ ਇਸ ਪ੍ਰੋਜੈਕਟ ਨਾਲ ਮੈਂ ਮੀਟਿੰਗਾਂ 'ਚ ਜੁੜਾਂਗਾ, ਜਿਹੜਾ ਲੋਕ ਜਾਂ ਜਿਹੜੇ ਨਹੀਂ ਜ਼ਮੀਨਾਂ ਦੇਣਾ ਚਾਹੁੰਦੇ, ਇਹ ਮੀਟਿੰਗਾਂ ਹੁਣ ਉਹਨਾਂ ਨੇ ਆਪਣੇ ਅੰਦਰ ਮਹਿਕਮਾ ਲੈ ਲਿਆ, ਤੁਹਾਨੂੰ ਇਸ ਚੀਜ਼ ਦਾ ਵੀ ਪਤਾ ਹੀ ਹੈ।
ਵਾਜਬ ਗੱਲ ਹੈ, ਜੈਨੂਅਨ ਗੱਲ ਹੈ। ਮੇਰੀ ਜ਼ਮੀਨ ਹੈ, ਮੈਂ ਵੇਚਣੀ ਹੈ ਕਿ ਨਹੀਂ ਵੇਚਣੀ ਮੇਰਾ ਸਵਾਲ ਹੈ। ਫਿਰ ਜੇ ਤੁਹਾਨੂੰ ਬਹੁਤ ਜ਼ਰੂਰੀ ਚਾਹੀਦੀ ਹੈ ਤਾਂ ਮੇਰਾ ਵਸੇਬੇ ਦਾ ਪ੍ਰਬੰਧ ਤਾਂ ਹੋਣਾ ਹੀ ਚਾਹੀਦਾ ਨਾ। ਮੁੜ ਕੇ ਤੁਸੀਂ ਮੈਨੂੰ ਕੀਮਤ ਦਿਓ ਤਾਂ ਕਿ ਮੈਂ ਇੱਥੋਂ ਉੱਜੜ ਕੇ ਕਿਤੇ ਹੋਰ ਢੰਗ ਨਾਲ ਤਾਂ ਵਸ ਜਾਵਾਂ।
ਨਹੀਂ, ਮਤਲਬ ਜਿਹੜੀ ਹੁਣ ਜਿਹੜੇ ਕਿਸਾਨ ਫਾਇਆ ਚੱਕ ਕੇ, ਅੱਡੀਆਂ ਚੱਕ ਕੇ ਫਾਇਆ ਲੈਂਦੇ ਨੇ, ਵੱਧ ਖਰਚੇ ਕਰਦੇ ਨੇ, ਤੁਹਾਨੂੰ ਉਹਨਾਂ ਨੂੰ ਵੀ ਚਾਹੀਦਾ ਕਰਜ਼ਾ ਲੈਣਾ, ਕਰਜ਼ਾ ਕਿਸ ਜਗ੍ਹਾ ਵਾਸਤੇ ਲਿਆ ਹੋ, ਉਹ ਚੀਜ਼ ਵੀ ਤਾਂ ਇੰਪਲੀਮੈਂਟ ਕਰਦੀ ਕਿਤੇ ਨਾ ਕਿਤੇ।
ਇਹ ਤਾਂ ਦੇਖੋ ਤੁਸੀਂ ਦੇਖੇ ਹੋਣੇ ਵੱਧ ਫਾਹਾ ਅੱਡੀਆਂ ਚੱਕ ਕੇ ਫਾਹਾ ਲੈਂਦੇ, ਬਹੁਤ ਵੱਡਾ ਹਿੱਸਾ ਹੈ ਜਿਹਦੇ ਕੋਲੇ ਫਾਹਾ ਲੈਣ ਨੂੰ ਰੱਸੀ ਵੀ ਹੈ ਨਹੀਂ, ਤੇ ਤੁਸੀਂ ਕਹੀ ਜਾਂਦੇ ਵੀ ਅੱਡੀਆਂ ਚੱਕ ਕੇ ਫਾਹਾ ਲੈਂਦੇ ਨੇ, ਫਾਹਾ ਤਾਂ ਲੈਣਗੇ।
ਵੀ ਗਲਤ ਜਗ੍ਹਾ ਵਾਸਤੇ ਵਿਆਜ ਚੱਕ ਜਦੋਂ ਕਰਜ਼ੇ ਲੈਂਦੇ ਹਾਂ ਆਪਾਂ, ਨਜਾਇਜ਼ ਖਰਚੇ ਕਰਦੇ ਹਾਂ, ਉਹ ਚੀਜ਼ਾਂ ਕਿਸੇ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੀ ਸਮਝ ਦਾ ਪਾਰਟ ਨਹੀਂ ਹੈ, ਨਾ ਹੀ ਅਸੀਂ ਇਹ ਸਮਝਦੇ ਹਾਂ ਵੀ ਇਹਨਾਂ ਗੱਲਾਂ ਕਰਕੇ ਲੋਕ ਕਰਜ਼ਾਈ ਹੋਏ ਨੇ, ਤੇ ਇਸ ਕਰਕੇ ਉਹ ਕਰਜ਼ਾਈ ਦਾ ਕੋਈ ਕਰਜ਼ੇ ਤੇ ਚੜ੍ਹਨ ਦਾ ਕੋਈ ਕਾਰਜ ਹੈ। ਸ਼ੌਕ ਹਰੇਕ ਦਾ ਹੁੰਦਾ। ਤੁਹਾਡੇ ਬੱਚੇ ਕੱਪੜੇ ਮੰਗਦੇ ਨੇ, ਤੁਹਾਡੇ ਬੱਚੇ ਮੋਟਰਸਾਈਕਲ ਮੰਗਦੇ ਨੇ, ਤੁਹਾਡੇ ਬੱਚੇ ਘਰੇ ਸਹੂਲਤਾਂ ਮੰਗਦੇ ਨੇ, ਤੁਹਾਨੂੰ ਦੇਣੀਆਂ ਪੈਣਗੀਆਂ। ਤੁਸੀਂ ਬੱਚਿਆਂ ਦੀਆਂ ਸਹੂਲਤਾਂ, ਬੱਚਿਆਂ ਦੀਆਂ ਅਰਮਾਨਾਂ ਨੂੰ ਕਦੇ ਦੱਬ ਕੇ ਨਹੀਂ ਰੱਖ ਸਕਦੇ। ਤੁਸੀਂ ਬੱਚਿਆਂ ਖਾਤਰ ਹੀ ਕਮਾਉਂਦੇ ਹੋ। ਤੁਹਾਡੀ ਵੀ ਇੱਛਾ ਹੁੰਦੀ ਹੈ ਮੇਰੇ ਬੱਚੇ ਚੰਗਾ ਜੀਵਨ ਜਿਉਣ। ਅਸੀਂ ਵੀ ਕਾਰਾਂ 'ਚ ਘੁੰਮਣ ਦਾ ਸ਼ੌਕ ਰੱਖਦੇ ਹਾਂ, ਸਾਡਾ ਵੀ ਸ਼ੌਕ ਹੈ ਕੋਠੀਆਂ 'ਚ ਬਹਿਣ ਦਾ। ਜੇ ਸਾਨੂੰ ਉਪਲਬਧ ਨਹੀਂ ਹੋਈਆਂ ਤਾਂ ਖੇਤੀ 'ਚੋਂ ਆਮਦਨ ਨਹੀਂ ਹੋਈ ਸਾਨੂੰ। ਜੇ ਖੇਤੀ 'ਚੋਂ ਆਮਦਨ ਨਹੀਂ ਹੋਈ ਤਾਂ ਖੇਤੀ ਨੀਤੀ ਨਹੀਂ ਹੈ ਕੋਈ। ਇਸ ਕਰਕੇ ਅਸੀਂ ਇਸੇ ਕਰਕੇ ਲੜਦੇ ਹਾਂ ਵੀ ਖੇਤੀ ਸਾਡੀ ਇਹੀ ਜਿਹੀ ਬਣਾਓ ਕਿ ਸਾਨੂੰ ਉਹ 'ਚੋਂ ਮੁਨਾਫਾ ਹੋਏ, ਸਾਡੇ ਬੱਚੇ ਵਿਦੇਸ਼ਾਂ 'ਚ ਨਾ ਜਾ ਕੇ ਰੁਲਣ।
ਅੱਜ ਅੰਦੋਲਨ ਤੁਸੀਂ ਚੱਕਣ ਲੱਗੇ ਹੋ, ਕਿੰਨੇ ਵਜੇ ਟਾਈਮ ਹੈ?
ਜੀ ਬਿਲਕੁਲ, 2 ਵਜੇ।
2 ਵਜੇ ਚੱਕਣ ਲੱਗੇ। ਸੋ ਬਿਲਕੁਲ ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਆਪਣੀ ਜਿਹੜੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਕਿ ਅੱਜ ਜਿਹੜਾ ਅੰਦੋਲਨ ਨੂੰ ਚੱਕਣ ਜਾ ਰਹੇ ਨੇ। ਸੋ ਜੁੜੇ ਰਹੋ Daily Post Punjabi ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।